ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mister Saroye Fitness ਦੇ ਵਿੱਚ ਹੀ। ਸੋ ਦੋਸਤੋ, ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਨੂੰ ਨਾ ਇੰਸਟਾਗ੍ਰਾਮ ਦੇ ਉੱਤੇ ਮੈਸੇਜ ਆਉਂਦੇ ਪਏ ਸੀ। ਉਹ ਕਹਿੰਦੇ ਕਿ ਵੀਰ ਜੀ, ਅਸੀਂ ਨਾ ਪ੍ਰੈਕਟਿਸ ਤਾਂ ਬਹੁਤ ਜ਼ਿਆਦਾ ਕਰਦੇ ਹਾਂ, ਪਰ ਸਾਡਾ ਜਿਹੜਾ ਬੋਡੀ weight ਆ ਸਾਡਾ ਘਟਦਾ ਨਹੀਂ ਹੈਗਾ। ਸਾਡੀ ਜਿਹੜੀ ਬੇਲੀ ਫੈਟ ਆ ਨਾ ਤਾਂ ਉਹ ਘਟਦੀ ਹੈਗੀ, ਨਾ ਸਾਡੀ ਜਿਹੜੀ ਹਿੱਪ ਤੇ ਬਹੁਤ ਜ਼ਿਆਦਾ ਚਰਬੀ ਜੰਮੀ ਹੋਈ ਆ ਨਾ ਤਾਂ ਉਹ ਘਟਦੀ ਹੈਗੀ, ਨਾ ਸਾਡੀ ਥਾਈਆਂ ਦੇ ਵਿੱਚ ਫਰਕ ਪੈਂਦਾ ਪਿਆ। ਅਸੀਂ ਮਤਲਬ ਵੀ WORKOUT ਬਹੁਤ ਜ਼ਿਆਦਾ ਕਰਦੇ ਪਏ ਹਾਂ ਜੀ। ਅਸੀਂ ਸਵੇਰੇ ਵੀ ਅਸੀਂ ਜਿੰਮ ਦੇ ਵਿੱਚ ਜਾਂਦੇ ਹਾਂ, ਸ਼ਾਮ ਨੂੰ ਵੀ ਅਸੀਂ WORKOUT ਕਰਦੇ ਹਾਂ, ਅਸੀਂ ਸੈਰ ਵੀ ਕਰਦੇ ਹਾਂ, ਵਾਕ ਵੀ ਕਰਦੇ ਹਾਂ, ਪਰ ਫਿਰ ਵੀ ਸਾਡਾ ਜਿਹੜਾ ਬੋਡੀ weight ਆ ਉਹ ਨਹੀਂ ਘਟਦਾ ਪਿਆ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਤੁਹਾਡਾ ਜਿਹੜਾ ਬੋਡੀ weight ਆ ਉਹ ਕਿਉਂ ਨਹੀਂ ਘਟਦਾ ਪਿਆ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ ਅਗਰ ਤੁਸੀਂ ਆਪਣਾ ਬੋਡੀ weight ਤੁਸੀਂ ਘਟਾਉਣਾ ਚਾਹੁੰਦੇ ਹੋ। ਤੁਸੀਂ ਜਿੰਨਾ ਮਰਜ਼ੀ ਤੁਸੀਂ WORKOUT ਕਰ ਲਓ, ਜਦੋਂ ਤੱਕ ਤੁਹਾਨੂੰ ਪ੍ਰੋਪਰਲੀ ਤੁਹਾਨੂੰ ਸਹੀ ਸਮਝ ਨਹੀਂ ਹੋਊਗੀ ਉਦੋਂ ਤੱਕ ਤੁਹਾਡਾ ਜਿਹੜਾ ਬੋਡੀ weight ਆ ਉਹ ਨਹੀਂ ਘਟੇਗਾ। ਦੇਖੋ, ਬੋਡੀ weight ਆ ਜਿਹੜਾ ਆਪਾਂ ਗੱਲ ਕਰੀਏ, ਜੇ ਤੁਹਾਡਾ ਬੋਡੀ weight ਆ ਜਿਹੜਾ ਤੁਹਾਡਾ ਭਾਰ ਆ ਉਹ ਕਿਉਂ ਨਹੀਂ ਘਟਦਾ ਹੈਗਾ? ਤੁਹਾਡਾ ਭਾਰ ਨਾ ਘਟਣ ਦਾ ਸਭ ਤੋਂ ਵੱਡਾ ਰੀਜ਼ਨ ਆ ਕਿ ਤੁਹਾਨੂੰ ਉਸ ਚੀਜ਼ ਬਾਰੇ ਚੰਗੀ ਤਰ੍ਹਾਂ ਸਹੀ ਤਰੀਕੇ ਨਾਲ ਤੁਹਾਨੂੰ ਗਿਆਨ ਨਹੀਂ ਹੈਗਾ, ਤੁਹਾਨੂੰ ਕਿਸੇ ਨੇ ਗਾਈਡ ਨਹੀਂ ਕੀਤਾ, ਨਾ ਤੁਹਾਡੇ ਕੋਲ ਗਾਈਡੈਂਸ ਹੈਗੀ ਪੂਰੀ। ਮਤਲਬ ਤੁਹਾਨੂੰ ਇਹ ਚੀਜ਼ ਬਾਰੇ ਨਹੀਂ ਪਤਾ ਹੈਗਾ ਵੀ ਜਿਹੜਾ ਸਾਡਾ ਬੋਡੀ weight ਆ ਉਹ ਕਿਵੇਂ ਘਟੇਗਾ, ਸਾਨੂੰ ਕੀ ਡਾਈਟ ਲੈਣੀ ਪਏਗੀ, ਸਾਨੂੰ ਕੀ WORKOUT ਕਰਨਾ ਪਏਗਾ ਤੇ ਸਾਨੂੰ ਕਿੰਨੀ ਰੈਸਟ ਕਰਨੀ ਪਏਗੀ। ਦੇਖੋ, ਜਦੋਂ ਤੁਸੀਂ ਆਪਣਾ ਭਾਰ ਘਟਾਉਣਾ ਨਾ ਜੀ, ਤੁਹਾਨੂੰ ਤਿੰਨ ਚੀਜ਼ਾਂ ਦਾ ਤੁਹਾਡੇ ਹੋਣਾ ਬਹੁਤ ਜ਼ਰੂਰੀ ਆ। ਉਹ ਕਿਹੜੀਆਂ ਕਿਹੜੀਆਂ ਨੇ? ਨੰਬਰ ਇੱਕ ਤੇ ਹੈਗੀ ਹੈ ਦੇਖੋ ਡਾਈਟ। ਤੁਸੀਂ ਤੁਹਾਡੀ ਜਿਹੜੀ ਡਾਈਟ ਆ ਉਹ ਸਾਰਿਆਂ ਨਾਲੋਂ ਬਹੁਤ ਜ਼ਿਆਦਾ ਜ਼ਰੂਰੀ ਆ, ਵੈਰੀ ਵੈਰੀ ਇੰਪੋਰਟੈਂਟ। ਜਿਹੜੀ ਤੁਹਾਡੀ ਡਾਈਟ ਆ, ਡਾਈਟ ਤੁਹਾਡੀ ਨੰਬਰ ਇੱਕ ਹੋਣੀ ਚਾਹੀਦੀ ਆ। ਨੰਬਰ ਦੋ ਤੇ ਆ ਜਾਂਦਾ WORKOUT, ਨੰਬਰ ਤਿੰਨ ਤੇ ਆ ਜਾਂਦੀ ਰੈਸਟ। ਇਹ ਤਿੰਨ ਚੀਜ਼ਾਂ ਦਾ ਕੰਬੀਨੇਸ਼ਨ ਆ। ਜਦੋਂ ਤੱਕ ਤੁਹਾਨੂੰ ਇਹ ਤਿੰਨ ਚੀਜ਼ਾਂ ਦਾ ਕੰਬੀਨੇਸ਼ਨ ਨਹੀਂ ਬਣੂਗਾ ਤੁਹਾਡੇ ਕੋਲੋਂ, ਉਦੋਂ ਤੱਕ ਤੁਸੀਂ ਜਿੰਨਾ ਮਰਜ਼ੀ WORKOUT ਕਰ ਲਓ, ਚਾਹੇ ਤੁਸੀਂ ਇੱਕ ਦਿਨ ਦੇ ਵਿੱਚ ਤੁਸੀਂ ਦਸ ਕਿਲੋਮੀਟਰ ਰਨਿੰਗ ਕਰ ਲਓ, ਚਾਹੇ ਤੁਸੀਂ ਜਿੰਮ ਲਾਈ ਜਾਓ ਸਾਰਾ ਦਿਨ, ਤੁਹਾਡਾ ਬੋਡੀ weight ਘਟਣਾ ਹੀ ਨਹੀਂ ਹੈਗਾ। ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਹ ਤਿੰਨ ਚੀਜ਼ਾਂ ਦਾ ਪਤਾ ਹੋਣਾ ਬਹੁਤ ਜ਼ਰੂਰੀ ਆ ਵੀ ਤੁਸੀਂ ਡਾਈਟ ਕੀ ਖਾਣੀ ਆ, ਤੁਸੀਂ WORKOUT ਕੀ ਕਰਨਾ ਵਾ ਤੇ ਤੁਸੀਂ ਰੈਸਟ ਕਿੰਨੀ ਕਰਨੀ ਆ। ਦੇਖੋ, ਜੇ ਆਪਾਂ ਡਾਈਟ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਡਾਈਟ ਹੈਗੀ ਆ ਨੰਬਰ ਇੱਕ। ਡਾਈਟ ਨੰਬਰ ਇੱਕ ਆ, ਚਾਹੇ ਤੁਸੀਂ WORKOUT ਥੋੜ੍ਹਾ ਜਿਹਾ ਘੱਟ ਕਰ ਲਓ ਕੋਈ ਦਿੱਕਤ ਨਹੀਂ, ਚੱਲ ਜਾਏਗਾ। ਰੈਸਟ ਆ ਜਿਹੜੀ ਉਹ ਵੀ ਘੱਟ ਕਰ ਲਓ ਕੋਈ ਦਿੱਕਤ ਨਹੀਂ, ਚੱਲ ਜੇਗੀ। ਅਗਰ ਤੁਸੀਂ ਆਪਣੀ ਡਾਈਟ ਘਟਾਤੀ ਜਾਂ ਫਿਰ ਤੁਸੀਂ ਡਾਈਟ ਵਧਾਤੀ, ਤੁਹਾਡਾ ਬੋਡੀ weight ਘਟੇਗਾ ਨਹੀਂ, ਤੁਹਾਡਾ ਬੋਡੀ weight ਵਧੇਗਾ। ਦੇਖੋ, ਕਈ ਮੇਰੇ ਭੈਣ ਭਰਾ ਇਹ ਵੀ ਕਹਿੰਦੇ ਨੇ, ਉਹ ਕਹਿੰਦੇ ਕਿ ਵੀਰ ਜੀ ਅਸੀਂ ਸਾਰਾ ਦਿਨ ਦੇ ਵਿੱਚ ਮਤਲਬ ਕੁਛ ਖਾਂਦੇ ਨਹੀਂ ਹੈਗੇ, ਕਹਿੰਦੇ ਸਾਡਾ ਫਿਰ ਵੀ ਬੋਡੀ weight ਘਟ ਨਹੀਂ ਰਿਹਾ, ਸਗੋਂ ਵਧੀ ਜਾ ਰਿਹਾ ਵਾ। ਜਦੋਂ ਤੁਸੀਂ ਕੁਛ ਨਹੀਂ ਖਾਂਦੇ ਹੈਗੇ ਨਾ, ਤੁਹਾਡਾ ਬੋਡੀ weight ਆ ਜਿਹੜਾ ਉਹ ਅੱਗੇ ਨਾਲੋਂ ਦੁੱਗਣਾ ਵਧੇਗਾ। ਕਿਉਂ ਵਧੇਗਾ? ਕਿਉਂਕਿ ਤੁਹਾਡੇ ਬੋਡੀ ਦੇ ਵਿੱਚ ਜਿਹੜਾ ਮੈਟਾਬੋਲਿਜ਼ਮ ਆ ਨਾ ਉਹ ਸਲੋ ਹੋ ਜਾਂਦਾ ਬਿਲਕੁਲ, ਉਹ ਕੰਮ ਕਰਨਾ ਬੰਦ ਕਰ ਦਿੰਦਾ ਵਾ।
ਜਿਹਦੇ ਨਾਲ ਤੁਹਾਡਾ ਜਿਹੜਾ ਬੋਡੀ weight ਆ ਉਹ ਵਧਣਾ ਸ਼ੁਰੂ ਹੋ ਜਾਂਦਾ, ਤੁਹਾਡਾ ਜਿਹੜਾ ਲੀਵਰ ਆ ਉਹ ਫੈਟੀ ਹੋਣਾ ਸ਼ੁਰੂ ਹੋ ਜਾਂਦਾ ਵਾ, ਤੁਸੀਂ ਕੁਛ ਵੀ ਖਾਂਦੇ ਹੋ ਉਹ ਪਚਦਾ ਨਹੀਂ ਹੈਗਾ ਸਹੀ ਤਰੀਕੇ ਨਾਲ, ਤੇ ਜਿਹੜਾ ਤੁਹਾਡਾ ਬੋਡੀ weight ਆ ਉਹ ਵਧਣਾ ਸ਼ੁਰੂ ਹੋ ਜਾਂਦਾ ਵਾ, ਤੇ ਉਹਦੇ ਨਾਲ ਤੁਹਾਨੂੰ ਮਤਲਬ ਵੀ ਬਿਮਾਰੀਆਂ ਲੱਗਣੀਆਂ ਵੀ ਸ਼ੁਰੂ ਹੋ ਜਾਂਦੀਆਂ ਨੇ। ਜਦੋਂ ਤੱਕ ਤੁਹਾਡਾ ਜਿਹੜਾ ਮੈਟਾਬੋਲਿਜ਼ਮ ਆ ਉਹ ਸਹੀ ਤਰੀਕੇ ਨਾਲ ਕੰਮ ਨਹੀਂ ਕਰੂਗਾ, ਉਹ ਫਾਸਟ ਨਹੀਂ ਹੋਊਗਾ, ਉਦੋਂ ਤੱਕ ਤੁਹਾਡਾ ਜਿਹੜਾ ਬੋਡੀ weight ਆ ਉਹ ਕਦੇ ਨਹੀਂ ਘਟੂਗਾ, ਸਗੋਂ ਵਧੇਗਾ ਹੀ ਵਧੇਗਾ। ਸਭ ਤੋਂ ਪਹਿਲਾਂ ਉਹਨੂੰ ਠੀਕ ਕਰਨ ਲਈ ਕੀ ਚਾਹੀਦਾ ਤੁਹਾਨੂੰ? ਤੁਹਾਨੂੰ ਚਾਹੀਦੀ ਹੈ ਡਾਈਟ। ਤੁਹਾਨੂੰ ਡਾਈਟ ਦਾ ਪਤਾ ਹੋਣਾ ਚਾਹੀਦਾ ਵੀ ਯਾਰ ਮੈਂ ਇੱਕ ਦਿਨ ਦੇ ਵਿੱਚ ਕਿੰਨੀ ਕੈਲਰੀਜ਼ ਲੈਣੀਆਂ ਨੇ, ਤੇ ਜਿਹੜੀ ਮੈਂ ਕੈਲਰੀਜ਼ ਲੈਣੀਆਂ ਨੇ ਉਹ ਮੈਂ ਕਿੱਧਰੋਂ ਕਿੱਥੋਂ ਲੈਣੀ ਆ, ਮੈਨੂੰ ਕਿੰਨੇ ਰਾਈਸ ਖਾਣੇ ਚਾਹੀਦੇ ਆ, ਮੈਨੂੰ ਕਿੰਨੀਆਂ ਚਪਾਤੀਆਂ ਖਾਣੀਆਂ ਚਾਹੀਦੀਆਂ, ਮੈਨੂੰ ਕਿੰਨੇ ਬੋਇਲ ਐਗ ਖਾਣੇ ਚਾਹੀਦੇ ਆ, ਕਿੰਨਾ ਮੈਨੂੰ ਪਨੀਰ ਖਾਣਾ ਚਾਹੀਦਾ, ਕਿੰਨੀ ਮੈਨੂੰ ਸਬਜ਼ੀ ਖਾਣੀ ਚਾਹੀਦੀ ਆ, ਕਿੰਨਾ ਮੈਨੂੰ ਇੱਕ ਦਿਨ ਦੇ ਵਿੱਚ ਮੈਨੂੰ ਪਾਣੀ ਪੀਣਾ ਚਾਹੀਦਾ ਵਾ। ਜੇ ਤੁਸੀਂ ਡਾਈਟ ਨਹੀਂ ਤੁਸੀਂ ਮਤਲਬ ਵੀ ਫੋਲੋ ਕਰੋਗੇ, ਤੁਹਾਡਾ weight ਨਹੀਂ ਘਟੇਗਾ। ਤੁਸੀਂ ਜਿੰਨੀ ਮਰਜ਼ੀ ਰਨਿੰਗ ਕਰ ਲਓ, ਜਿੰਨਾ ਮਰਜ਼ੀ ਜਿੰਮ ਕਰ ਲਓ, ਜਿੰਨੀ ਮਰਜ਼ੀ ਤੁਸੀਂ ਰੈਸਟ ਕਰ ਲਓ, ਤੁਹਾਡਾ weight ਨਹੀਂ ਘਟੇਗਾ। ਤੁਹਾਨੂੰ ਇਹ ਚੀਜ਼ ਦਾ ਪਤਾ ਹੋਣਾ ਬਹੁਤ ਜ਼ਰੂਰੀ ਹੈ ਵੀ ਤੁਹਾਨੂੰ ਜਿਹੜੀ ਡਾਈਟ ਆ ਉਹ ਡਾਈਟ ਕੀ ਲੈਣੀ ਆ। ਜਿਹੜੀ ਡਾਈਟ ਹੁੰਦੀ ਆ ਉਹ ਹਰੇਕ ਬੰਦੇ ਲਈ ਇੱਕੋ ਜਿਹੀ ਨਹੀਂ ਹੁੰਦੀ ਹੈਗੀ, ਹਰੇਕ ਬੰਦੇ ਲਈ ਅਲੱਗ-ਅਲੱਗ ਡਾਈਟ ਹੁੰਦੀ ਆ, ਕਿਉਂਕਿ ਹਰੇਕ ਬੰਦੇ ਦਾ ਦੇਖੋ ਰਹਿਣਾ ਸਹਿਣਾ, ਖਾਣਾ ਪੀਣਾ, ਗੱਲ ਕਰਨ ਦਾ ਤਰੀਕਾ ਵੱਖਰਾ ਹੁੰਦਾ, ਹਰ ਇੱਕ ਬੰਦੇ ਦੀ ਹਾਈਟ ਵੱਖਰੀ ਹੁੰਦੀ ਹੈ, ਹਰ ਇੱਕ ਬੰਦੇ ਦੀ ਏਜ ਵੱਖਰੀ ਹੁੰਦੀ ਆ, ਹਰ ਇੱਕ ਬੰਦੇ ਦਾ ਕੰਮਕਾਰ ਵੱਖਰਾ ਹੁੰਦਾ। ਹਰ ਇੱਕ ਲਈ ਜਿਹੜਾ ਡਾਈਟ ਪਲਾਨ ਆ ਉਹ ਅਲੱਗ-ਅਲੱਗ ਤਰੀਕੇ ਨਾਲ ਬਣਦਾ ਵਾ। ਇਹ ਨਹੀਂ ਹੈਗਾ ਵੀ ਅੱਜ ਜੋ ਚੀਜ਼ ਮੈਂ ਖਾ ਰਿਹਾ ਵਾਂ ਉਹ ਤੁਸੀਂ ਵੀ ਖਾਈ ਜਾਓ, ਤੁਹਾਡਾ ਬੋਡੀ weight ਘੱਟ ਜਾਏਗਾ। ਨਹੀਂ, ਇੱਦਾਂ ਨਹੀਂ ਹੁੰਦਾ। ਹਰ ਇੱਕ ਬੰਦੇ ਦੀ ਉਮਰ ਦੇ ਹਿਸਾਬ ਨਾਲ, ਕੱਦ ਦੇ ਹਿਸਾਬ ਨਾਲ, ਏਜ ਦੇ ਹਿਸਾਬ ਨਾਲ ਤੁਹਾਨੂੰ ਡਾਈਟ ਪਲਾਨ ਤੁਹਾਡਾ ਬਣੇਗਾ, ਤਾਂ ਤੁਹਾਡਾ ਜਿਹੜਾ ਬੋਡੀ weight ਆ ਉਹ ਘਟੇਗਾ। ਹਾਂ, ਕੁਛ ਹੁੰਦਾ ਵਾ ਮਤਲਬ ਵੀ ਮੰਨ ਕੇ ਚਲੋ ਤੁਸੀਂ ਇੱਕ ਦਿਨ ਦੇ ਵਿੱਚ ਸੋਲਾਂ ਸੌ ਤੋਂ ਲੈ ਕੇ ਦੋ ਹਜ਼ਾਰ ਤੁਸੀਂ ਕੈਲਰੀਜ਼ ਲੈਣੀਆਂ ਨੇ ਬਸ, ਹਨਾ। ਉਹਦੇ ਲਈ ਹੁੰਦਾ ਵੀ ਹਾਂ ਵੀ ਜਿਹੜੇ ਬੰਦੇ ਕਹਿੰਦੇ ਜੀ ਸਾਡਾ weight ਵਧੇ ਨਾ ਨਾ ਘਟੇ, ਵੀ ਉੱਥੇ ਕੀ ਸਟੇਬਲ ਰਵੇ, ਵੀ ਜਾਂ ਨਾ ਨਾ ਵਧੇ ਨਾ ਘਟੇ, ਵੀ ਇੱਕੋ ਥਾਂ 'ਤੇ ਖੜ੍ਹਿਆ ਰਹੇ ਸਾਡਾ ਬੋਡੀ weight। ਉਹਦੇ ਵਾਸਤੇ ਹੁੰਦਾ ਵੀ ਤੁਸੀਂ ਸੋਲਾਂ ਸੌ ਤੋਂ ਦੋ ਹਜ਼ਾਰ ਕੈਲਰੀ ਦੀ ਜਿਹੜੀ ਮੈਂ ਡਾਈਟ ਖਾ ਰਿਹਾ ਵਾਂ ਤੁਸੀਂ ਉਹ ਡਾਈਟ ਖਾਈ ਜਾਓ, ਤੁਹਾਡਾ ਭਾਰ ਆ ਜਿਹੜਾ ਉਹਦੇ ਨਾਲ ਨਾ ਤਾਂ ਘਟੇਗਾ ਨਾ ਵਧੇਗਾ, ਉੱਥੇ ਕੀ ਰਹੇਗਾ। ਜੇ ਤੁਸੀਂ WORKOUT ਜ਼ਿਆਦਾ ਕਰ ਲਓਗੇ, ਡਾਈਟ ਤੁਸੀਂ ਮੇਰੇ ਮੁਤਾਬਿਕ ਖਾ ਰਹੇ ਹੋ, ਤਾਂ ਮੰਨ ਕੇ ਚੱਲੋ ਤੁਹਾਡਾ ਬੋਡੀ weight ਆ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਏਗਾ। ਸੋ ਸਭ ਤੋਂ ਪਹਿਲਾਂ ਜਿਹੜੀ ਚੀਜ਼ ਆ ਉਹ ਸਭ ਤੋਂ ਪਹਿਲੀ ਹੈਗੀ ਹੈ ਡਾਈਟ। ਡਾਈਟ ਨੂੰ ਤੁਸੀਂ ਫੋਲੋ ਕਰਨਾ ਹੀ ਕਰਨਾ ਵਾ। ਨੰਬਰ ਦੋ 'ਤੇ ਆ ਜਾਂਦਾ WORKOUT. WORKOUT ਦੇ ਵਿੱਚ ਕਈ ਆ, ਮੈਂ ਕਈ ਦੇਖੇ ਨੇ ਆਪਣੇ ਭੈਣ ਭਰਾ, ਉਹ ਕੀ ਪਤਾ ਕੀ ਕਰਦੇ ਨੇ, ਉਹ ਕਾਰਡੀਓ ਹੀ ਕਰੀ ਜਾਂਦੇ ਨੇ ਸਾਰਾ ਦਿਨ, ਰਨਿੰਗ ਕਰੀ ਜਾਣਗੇ ਪੰਜ ਪੰਜ ਕਿਲੋਮੀਟਰ, ਛੇ ਛੇ ਕਿਲੋਮੀਟਰ ਰਨਿੰਗ ਕਰੀ ਜਾਣਗੇ, ਜਿੰਮ ਦੇ ਵਿੱਚ ਜਾਣਗੇ, ਸਾਈਕਲਿੰਗ ਕਰੀ ਜਾਣਗੇ, ਜਾਂ ਫਿਰ ਉਹ ਕਰੋਸਫਿਟ ਦੇ ਉੱਤੇ WORKOUT ਕਰੀ ਜਾਣਗੇ ਨਾ, ਕਰੋਸਫਿਟ 'ਤੇ ਰਨਿੰਗ ਲਾਈ ਜਾਣਗੇ, ਜਾਂ ਫਿਰ ਟ੍ਰੈਡਮਿਲ 'ਤੇ ਰਨਿੰਗ ਲਾਈ ਜਾਣਗੇ, ਜਾਂ ਫਿਰ ਬਾਹਰਲੀ ਗਰਾਊਂਡ ਦੇ ਵਿੱਚ ਭੱਜੀ ਜਾਣਗੇ, ਸ਼ਾਮ ਨੂੰ ਵੀ ਭੱਜੀ ਜਾਣਗੇ। ਉਹਨਾਂ ਦਾ ਵੀ ਬੋਡੀ weight ਨਹੀਂ ਘਟਦਾ ਹੈਗਾ ਕਦੇ ਵੀ। ਦੇਖੋ, ਬੋਡੀ weight ਘਟਾਉਣ ਦੇ ਲਈ ਤੁਹਾਨੂੰ ਕੀ ਆ, ਤੁਹਾਨੂੰ ਸਟਰੈਂਥ ਟ੍ਰੇਨਿੰਗ ਹੈ ਜਿਹੜੀ ਜਿੰਮ ਦੇ ਵਿੱਚ ਜਾ ਕੇ ਤੁਹਾਨੂੰ ਸਟਰੈਂਥ ਟ੍ਰੇਨਿੰਗ ਕਰਨੀ ਪੈਣੀ ਹੀ ਪੈਣੀ ਆ। ਹਫ਼ਤੇ ਦੇ ਵਿੱਚ ਘੱਟੋ ਘੱਟ ਤੁਸੀਂ ਤਿੰਨ ਦਿਨ ਤਿੰਨ ਦਿਨ ਤੁਸੀਂ ਸਟਰੈਂਥ ਟ੍ਰੇਨਿੰਗ ਕਰੋ ਹੀ ਕਰੋ। ਜਦੋਂ ਤੁਸੀਂ ਸਟਰੈਂਥ ਟ੍ਰੇਨਿੰਗ ਕਰੋਗੇ ਤੁਹਾਡਾ ਬੋਡੀ weight ਆ ਜਿਹੜਾ ਉਹ ਦੁੱਗਣਾ ਘਟੇਗਾ, ਕਿਉਂਕਿ ਜਦੋਂ ਤੁਸੀਂ ਸਟਰੈਂਥ ਟ੍ਰੇਨਿੰਗ ਕਰਦੇ ਹੋ ਜੀ ਜਿੰਮ ਦੇ ਵਿੱਚ ਜਾ ਕੇ, ਜਦੋਂ ਤੁਸੀਂ ਕੋਈ ਵਰਕ ਨਹੀਂ ਵੀ ਕਰਦੇ ਨਾ, ਕੰਮ ਨਹੀਂ ਵੀ ਕਰਦੇ, ਤੁਸੀਂ ਘਰੇ ਆਰਾਮ ਨਾਲ ਬੈਠੇ ਹੋ ਜਾਂ ਟੀ ਵੀ ਦੇਖ ਰਹੇ ਹੋ ਜਾਂ ਮੋਬਾਈਲ ਫੋਨ ਚਲਾ ਰਹੇ ਹੋ ਜਾਂ ਲੰਮੇ ਪਏ ਹੋ, ਤੁਹਾਡਾ ਬੋਡੀ weight ਆਟੋਮੈਟਿਕ ਘਟਦਾ ਰਹਿੰਦਾ ਵਾ ਜਦੋਂ ਤੁਸੀਂ ਸਟਰੈਂਥ ਟ੍ਰੇਨਿੰਗ ਕਰਦੇ ਹੋ। ਜਦੋਂ ਤੁਸੀਂ ਸਟਰੈਂਥ ਟ੍ਰੇਨਿੰਗ ਕਰੋਗੇ ਤੁਹਾਡੇ ਇਕੱਲੇ ਇਕੱਲੇ ਮਸਲ ਦਾ, ਇਕੱਲੇ ਇਕੱਲੇ ਟਿਸ਼ੂ ਦਾ ਜ਼ੋਰ ਲੱਗਦਾ ਵਾ, ਉਹਦੇ ਨਾਲ ਕੀ ਆ ਤੁਹਾਡਾ ਮੈਟਾਬੋਲਿਜ਼ਮ ਫਾਸਟ ਵੀ ਹੋਊਗਾ ਤੇ ਤੁਹਾਡਾ ਬੋਡੀ weight ਆ ਜਿਹੜਾ ਉਹ ਦੁੱਗਣਾ ਘਟਣਾ ਸ਼ੁਰੂ ਹੋਏਗਾ।
ਉਹਦੇ ਨਾਲ ਤੁਹਾਡਾ ਜਿਹੜਾ ਮਸਲ ਆ, ਜਿਹੜਾ ਮਸਲ ਤੁਹਾਡਾ ਸੇਫ ਰਹੇਗਾ, ਜਿਹੜੀ ਬੋਡੀ ਫੈਟ ਆ ਉਹ ਘਟਣੀ ਸ਼ੁਰੂ ਹੋ ਜਾਏਗੀ। ਤੇ ਹੁਣ ਜੇ ਆਪਾਂ ਗੱਲ ਕਰੀਏ ਰੈਸਟ ਦੀ, ਜਿਹੜੀ ਰੈਸਟ ਆ ਘੱਟੋ ਘੱਟ ਤੁਸੀਂ ਸੱਤ ਤੋਂ ਲੈ ਕੇ ਨੌ ਘੰਟੇ ਤੁਸੀਂ ਸੋਣਾ ਹੀ ਸੋਣਾ ਵਾ, ਸਲੀਪ ਕਰਨੀ ਹੀ ਕਰਨੀ ਆ। ਜਦੋਂ ਤੱਕ ਤੁਸੀਂ ਨਹੀਂ ਰੈਸਟ ਕਰੋਗੇ, ਸੌਂਗੇ ਨਹੀਂ ਸੱਤ ਤੋਂ ਲੈ ਕੇ ਨੌ ਘੰਟੇ ਦੇ ਵਿੱਚ ਵਿੱਚ, ਉਦੋਂ ਤੱਕ ਤੁਹਾਡਾ ਬੋਡੀ weight ਆ ਜਿਹੜਾ ਉਹ ਨਹੀਂ ਘਟੇਗਾ। ਕਿਉਂਕਿ ਅਸੀਂ ਆਪਣੀ ਬੋਡੀ ਨੂੰ ਮਤਲਬ ਪ੍ਰੀਪੇਅਰ ਕਰਨ ਲਈ, ਅਗਲਾ WORKOUT ਕਰਨ ਲਈ, ਬੋਡੀ ਦੇ ਵਿੱਚ ਜਿਹੜੇ ਨਵੇਂ ਅਸੀਂ ਟਿਸ਼ੂ ਤੋੜਦੇ ਹਾਂ ਉਹਨਾਂ ਨੂੰ ਨਵਾਂ ਬਣਾਉਣ ਵਾਸਤੇ ਸਾਨੂੰ ਰੈਸਟ ਬਹੁਤ ਜ਼ਰੂਰੀ ਆ। ਤੁਹਾਨੂੰ ਸੱਤ ਤੋਂ ਲੈ ਕੇ ਨੌ ਘੰਟੇ ਦੀ ਰੈਸਟ ਕਰਨੀ ਪੈਣੀ ਹੀ ਪੈਣੀ ਆ। ਜੇ ਤੁਸੀਂ ਸਹੀ ਤਰੀਕੇ ਨਾਲ ਤੁਸੀਂ ਚੱਲ ਕੇ weight ਘਟਾਓਗੇ, ਤੁਹਾਡਾ ਜਿਹੜਾ ਬੋਡੀ weight ਆ ਬਹੁਤ ਵਧੀਆ ਘਟੇਗਾ। ਅਗਰ ਤੁਸੀਂ ਨਹੀਂ ਸਹੀ ਤਰੀਕੇ ਨਾਲ ਚੱਲੋਗੇ, ਤੁਹਾਡੀ ਬੋਡੀ ਦਾ weight ਘਟਣ ਦੀ ਬਜਾਏ ਤੁਹਾਡਾ ਬੋਡੀ weight ਵਧੇਗਾ, ਤੁਹਾਡੀ ਬੋਡੀ ਹੈ ਜਿਹੜੀ ਉਹ ਬਿਲਕੁਲ ਖਰਾਬ ਹੋ ਜਾਏਗੀ। ਸੋ ਇਹ ਤੁਹਾਨੂੰ ਤਿੰਨ ਚੀਜ਼ਾਂ ਦਾ ਪਤਾ ਹੋਣਾ ਬਹੁਤ ਜ਼ਰੂਰੀ ਹੈ। ਜਿਹੜੀ ਸਭ ਤੋਂ ਪਹਿਲੀ ਚੀਜ਼ ਆ ਉਹ ਡਾਈਟ ਆ, ਨੰਬਰ ਦੋ ਤੇ WORKOUT ਆ, ਨੰਬਰ ਤਿੰਨ ਤੇ ਰੈਸਟ ਆ। ਡਾਈਟ ਨਾਲ ਕੋਈ ਕੰਪਰੋਮਾਈਜ਼ ਨਹੀਂ ਹੈਗਾ, ਡਾਈਟ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰੋਗੇ ਤੁਸੀਂ। ਰੈਸਟ ਤੁਸੀਂ ਕੰਪਰੋਮਾਈਜ਼ ਕਰ ਲਓਗੇ, ਥੋੜ੍ਹਾ ਬਹੁਤਾ ਚੱਲ ਜਾਏਗਾ ਉੱਨੀ ਇੱਕੀ ਦਾ ਫਰਕ, WORKOUT ਨਾਲ ਵੀ ਉੱਨੀ ਇੱਕੀ ਦਾ ਫਰਕ ਚੱਲ ਜਾਏਗਾ, ਕੋਈ ਦਿੱਕਤ ਨਹੀਂ। ਤੇ ਜਿਹੜੀ ਡਾਈਟ ਆ, ਡਾਈਟ ਨਾਲ ਕੋਈ ਵੀ ਕੰਪਰੋਮਾਈਜ਼ ਨਹੀਂ ਕਰਨਾ। ਅਗਰ ਤੁਸੀਂ ਡਾਈਟ ਨਾਲ ਕੰਪਰੋਮਾਈਜ਼ ਕਰੋਗੇ ਤਾਂ ਤੁਹਾਡਾ ਬੋਡੀ weight ਆ ਜਿਹੜਾ ਉਹ ਕਦੇ ਵੀ ਨਹੀਂ ਘਟੇਗਾ, ਤੁਹਾਡਾ ਭਾਰ ਅੱਗੇ ਨਾਲੋਂ ਵਧੇਗਾ ਹੀ ਵਧੇਗਾ ਜੀ। ਸੋ ਆਹ ਕਰਨਾ ਜਿਹੜਾ ਤੁਹਾਡਾ ਤੁਸੀਂ WORKOUT ਬਹੁਤ ਜ਼ਿਆਦਾ ਕਰਦੇ ਹੋ, ਪ੍ਰੈਕਟਿਸ ਤੁਸੀਂ ਬਹੁਤ ਕਰਦੇ ਹੋ, ਪਰ ਤੁਹਾਡਾ ਭਾਰ ਨਹੀਂ ਘਟਦਾ ਹੈਗਾ, ਇਹਨਾਂ ਕਾਰਨਾਂ ਕਰਕੇ ਤੁਹਾਡਾ ਭਾਰ ਨਹੀਂ ਘਟਦਾ ਹੈਗਾ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਤੁਸੀਂ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਤੁਸੀਂ ਮੈਨੂੰ ਕਮੈਂਟ ਕਰਕੇ ਵੀ ਤੁਸੀਂ ਮੈਨੂੰ ਆਪਣਾ ਸਵਾਲ ਤੁਸੀਂ ਮੈਨੂੰ ਪੁੱਛ ਸਕਦੇ ਹੋ ਜੀ। ਅਗਰ ਤੁਸੀਂ ਆਪਣੀ ਬੋਡੀ ਦੇ ਅਕੋਰਡਿੰਗ ਤੁਸੀਂ ਆਪਣਾ diet plan ਬਣਵਾਉਣਾ ਚਾਹੁੰਦੇ ਹੋ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੀ। ਜੇ ਤੁਸੀਂ ਆਨਲਾਈਨ ਵੀ ਤੁਸੀਂ ਟ੍ਰੇਨਿੰਗ ਦਾ ਸ਼ਡਿਊਲ ਤੁਸੀਂ ਮੇਰੇ ਕੋਲੋਂ ਲੈਣਾ ਚਾਹੁੰਦੇ ਹੋ ਤਾਂ ਤਾਂ ਵੀ ਤੁਸੀਂ ਪਲੀਜ਼ ਮੈਨੂੰ ਇੰਸਟਾਗ੍ਰਾਮ ਤੇ ਤੁਸੀਂ ਮੈਨੂੰ ਫੋਲੋ ਕਰਕੇ ਤੁਸੀਂ ਮੈਨੂੰ ਇਸ ਮੈਸੇਜ ਕਰ ਦਿਓ। ਮੈਂ ਤੁਹਾਨੂੰ ਜਿਹੜੀ ਆਨਲਾਈਨ ਟ੍ਰੇਨਿੰਗ ਆ, ਜਿਹੜੀ ਡਾਈਟ ਆ, ਉਹ ਮੈਂ ਤੁਹਾਨੂੰ ਪ੍ਰੋਪਰਲੀ ਮੈਂ ਤੁਹਾਨੂੰ ਦੱਸ ਦਾਂਗਾ ਕਿ ਤੁਸੀਂ ਕੀ ਡਾਈਟ ਲੈਣੀ ਹੈ ਤੇ ਕੀ ਤੁਸੀਂ WORKOUT ਕਰਨਾ ਵਾ। ਉਹ ਤੁਹਾਨੂੰ ਮੈਂ ਪ੍ਰੋਪਰਲੀ ਸਹੀ ਤਰੀਕੇ ਨਾਲ ਮੈਂ ਤੁਹਾਨੂੰ ਗਾਈਡ ਕਰ ਦਾਂਗਾ। ਤੁਸੀਂ ਇੱਕ ਮਹੀਨੇ ਦੇ ਵਿੱਚ ਦੇਖਿਓ, ਜਦੋਂ ਤੁਸੀਂ ਮੇਰੇ ਦੱਸੇ ਮੁਤਾਬਿਕ ਇੱਕ ਮਹੀਨੇ ਵਿੱਚ ਤੁਸੀਂ WORKOUT ਕਰੋਗੇ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਹਾਡੀ ਬੋਡੀ ਦੇ ਅੰਦਰ ਦੇਖਿਓ ਕਿੰਨਾ ਫਰਕ ਆਊਗਾ। ਤੁਹਾਡਾ weight ਆ ਜਿਹੜਾ ਉਹ ਪੰਜ ਤੋਂ ਲੈ ਕੇ ਸੱਤ ਅੱਠ ਕਿਲੋ ਆਰਾਮ ਨਾਲ ਘਟ ਜਾਣਾ, ਇਹ ਗਰੰਟੀ ਆ ਮੇਰੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਕਿਉਂਕਿ ਮੈਂ ਇਸੇ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ ਕਿ ਤੁਸੀਂ ਆਪਣਾ ਬੋਡੀ weight ਜਿਹੜਾ ਕਿਵੇਂ ਘਟਾ ਸਕਦੇ ਹੋ, ਬੋਡੀ weight ਕਿਵੇਂ ਵਧਾ ਸਕਦੇ ਹੋ, ਜਿਹੜਾ ਤੁਸੀਂ ਆਪਣਾ ਮਸਲ ਗੇਨ ਆ ਕਿਵੇਂ ਤੁਸੀਂ ਮਤਲਬ ਵਧਾ ਸਕਦੇ ਹੋ, ਕਿਹੜਾ ਤੁਹਾਨੂੰ WORKOUT ਕਰਨਾ ਚਾਹੀਦਾ, ਕਿਹੜਾ WORKOUT ਤੁਹਾਨੂੰ ਨਹੀਂ ਕਰਨਾ ਚਾਹੀਦਾ ਜੀ। ਸੋ ਦੋਸਤੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਤੁਸੀਂ ਤੰਦਰੁਸਤ ਤੇ ਫਿੱਟ ਰਹਿਣਾ ਚਾਹੁੰਦੇ ਹੋ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।